ਜਿੱਥੇ ਇੱਕ ਪਾਸੇ ਖਾਲਸੇ ਦੀ ਜਨਮ ਭੂਮੀ ਤੇ ਹੋਲਾ ਮੁਹੱਲਾ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੋਲਾ ਜਿਹੜਾ ਹੈ ਉਹ ਖੇਲਿਆ ਜਾਂਦਾ ਹੈ। ਜੇਕਰ ਗੱਲ ਕੀਤੀ ਜਾਵੇ ਇਸ ਦੀ ਤਾਂ ਅਲੌਕਿਕ ਨਜ਼ਾਰਾ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਉਹਨਾਂ ਵੱਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਫੁੱਲਾਂ ਦੇ ਨਾਲ ਜਿਹੜਾ ਹੈ ਹੋਲਾ ਖੇਡਿਆ ਜਾਂਦਾ ਹੈ। ਹਾਲਾਂਕਿ ਕੁਝ ਸਮੇਂ ਪਹਿਲਾਂ ਬਹੁਤ ਸਾਰਾ ਪਰਫਿਊਮ ਜਿਹੜਾ ਸੀਗਾ ਉਹ ਇਸਤੇਮਾਲ ਕੀਤਾ ਜਾਂਦਾ ਸੀ, ਰੂਮ ਸਪਰੇਅ ਜਿਹੜੇ ਸੀਗੇ ਉਹ ਇਸਤੇਮਾਲ ਕੀਤੇ ਜਾਂਦੇ ਸਨ, ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਜਦੋਂ ਲੋਕਾਂ ਨੂੰ ਤੇ ਸੰਗਤਾਂ ਨੂੰ ਅਪੀਲ ਕੀਤੀ ਗਈ ਤੇ ਇਸ ਨੂੰ ਜਿਹੜਾ ਸੀਗਾ ਉਹ ਘਟਾਇਆ ਗਿਆ। ਲੇਕਿਨ ਦੋਸਤੋ ਪਾਸੇ ਅਗਰ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਹੋਲਾ ਜਿਹੜਾ ਹੈ ਉਹ ਖੇਡਿਆ ਜਾ ਚੁੱਕਾ ਤੇ ਹੁਣ ਸੰਗਤਾਂ ਵੱਲੋਂ ਸੇਵਾ ਜਿਹੜੀ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਫੁੱਲ ਜਿਹੜੇ ਨੇ ਉਹ ਇਕੱਤਰ ਕੀਤੇ ਜਾ ਰਹੇ ਨੇ ਅਤੇ ਇਸ ਤੋਂ ਬਾਅਦ ਜਿਹੜਾ ਹੈ ਫੁੱਲਾਂ ਨੂੰ ਜਿਹੜਾ ਹੈ ਉਹ ਕਿਸੇ ਨਾ ਕਿਸੇ ਜਗ੍ਹਾ ਦੇ ਉੱਤੇ ਲੈ ਕੇ ਜਾਇਆ ਜਾਏਗਾ। ਲੇਕਿਨ ਕਿਤੇ ਨਾ ਕਿਤੇ ਹੋਲੇ ਦਾ ਤਿਉਹਾਰ ਜਿਹੜਾ ਹੈ ਜਿੱਥੇ ਖਾਲਸੇ ਦੀ ਜਨਮ ਭੂਮੀ ਤੇ ਮ- ਮਨਾਇਆ ਜਾਂਦਾ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜਾ ਹੈ ਇਸ ਦਾ ਵੱਖਰਾ ਇਤਿਹਾਸ ਜਿਹੜਾ ਹੈ ਉਹ ਵੇਖਣ ਨੂੰ ਮਿਲਦਾ ਹੈ।
ਹਾਂਜੀ, ਅ, ਕੀ ਕਹਿਣਾ ਚਾਹੋਗੇ, ਅੱਜ ਹੋਲਾ ਮਨਾਇਆ ਗਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ?
ਇਹ ਵੀਰ ਜੀ, ਇਸ ਦਿਨ ਨੂੰ ਬੜਾ ਖੁਸ਼ੀਆਂ ਭਰਿਆ ਦਿਨ ਆ। ਸਾਰੇ ਹੀ ਕੌਮ ਜਿਹੜੀ ਆ ਗਦਗਦ ਹੋ ਗਈ ਆ। ਅਸੀਂ ਗਲਵੱਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ, ਕੋਈ ਸਾਡੇ ਭੇਦਭਾਵ ਨਹੀਂ ਹੁੰਦਾ। ਇਸ ਦਿਨ ਨੂੰ ਮਾ- ਅਹ ਕਿਹਾ ਗਿਆ ਸੀ ਵੀ ਜਿਹੜੀ ਹੋਲੀ ਮਹੱਲੀ ਨਹੀਂ ਖੇਡਣ ਦੇਣੀ। ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ, ਮਹਾਰਾਜ ਨੇ ਆਖਿਆ ਮੈਂ ਹੋਲਾ ਮਹੱਲਾ ਕੱਢੂੰਗਾ। ਇਸ ਦਿਨ ਹੋਲਾ ਮਹੱਲਾ ਜਿਹੜਾ ਅਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ, ਉਹ ਖਾਲਸੇ ਦਾ ਜਨਮ ਦਿਹਾੜਾ ਉੱਥੇ ਹੀ ਮਨਾਇਆ ਜਾਂਦਾ ਵਾ। ਉਹ ਇੱਕ ਕਾ- ਅਹ ਪੰਥ ਦੀ ਚਾਹੇ ਖਾਲਸੇ ਦਾ ਉਹ ਘਰ ਆ, ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ। ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਵੀ ਆ, ਲੱਖਾਂ ਦੀ ਦੁਨੀਆ 'ਚ ਆਈ ਆ, ਜਿਹੜੇ ਫੁੱਲ ਭਾਂਤ ਭਾਂਤ ਦੇ ਲੈ ਕੇ ਆਏ ਆ। ਬਹੁਤ ਵਧੀਆ ਤੇ ਸੋਹਣਾ ਦਿਨ ਮਨਾਇਆ ਗਿਆ।
ਪਰਫਿਊਮ ਨੂੰ ਰੋਕ ਲਗਾਈ ਜਾਂਦੀ ਹੈ ਐਸਜੀਪੀਸੀ ਵੱਲੋਂ।
ਉਹ ਵੀ ਕਿਸੇ ਚੀਜ਼ਾਂ ਦਾ ਕੈਮੀਕਲ ਪਾ ਕੇ ਬਣਾਇਆ ਜਾਂਦਾ, ਇਹ ਕਰਕੇ ਡੱਕਿਆ ਗਿਆ। ਇੱਥੇ ਅਤਰ ਵੀ ਵਰਤੇ ਜਾਂਦੇ ਨੇ, ਹੋਰ ਭਾਂਤ ਭਾਂਤ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਪਰ ਉਹ ਜਿਹਾ ਪਰਫਿਊਮ ਜਿਹੜਾ ਤਾਂ ਕਰਕੇ ਬੰਦ ਕੀਤਾ ਗਿਆ।
ਠੀਕ ਠੀਕ ਹੈ। ਅ, ਕੀ ਕਹਿਣਾ ਚਾਹੋਗੇ, ਅੱਜ ਹੋਲਾ ਮੁਹੱਲਾ ਦੇਖਣ ਆਏ ਜੇ?
ਬਹੁਤ ਵਧੀਆ, ਆਨੰਦ ਆ ਗਿਆ ਹੋਲੇ ਮਹੱਲੇ ਦਾ।
ਜੀ ਜੀ ਅ- ਅਜਿਹਾ ਐਕਸਪੀਰੀਅੰਸ ਕਿਤੇ ਹੋਰ ਦੇਖਣ ਨੂੰ ਮਿਲਿਆ ਇਹ ਅਜਿਹਾ?
ਨਾ ਨਾ ਨਾ, ਇੱਥੇ।
ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆਪਾਂ ਵੇਰਕਾ।
ਜੀ, ਵੇਰਕੇ ਤੋਂ ਆਏ।
ਮੇਰਾ ਨਾਮ ਪੁਸ਼ਪਿੰਦਰ ਸਿੰਘ ਹੈ ਜੀ, ਮੈਂ ਦਿੱਲੀ ਤੋਂ ਆਇਆ।
ਜੀ, ਅ, ਅਜਿਹਾ ਨਜ਼ਾਰਾ ਕਿਤੇ ਦੇਖਿਆ ਹੋਲੇ ਮੁਹੱਲੇ ਦਾ?
ਅਲੌਕਿਕ ਨਜ਼ਾਰਾ, ਅਲੌਕਿਕ ਨਜ਼ਾਰਾ। ਲੋਕੀ ਕਹਿੰਦੇ ਮਥੁਰੇ ਦੀ, ਵਰਿੰਦਾਵਨ ਦੀ, ਮੈਂ ਕਹਿੰਦਾ ਇੱਕ ਵਾਰ ਗੁਰੂ ਦੀ ਇੱਧਰ ਆਓ, ਅੰਮ੍ਰਿਤਸਰ ਆਓ, ਦੇਖੋ ਕਿਸ ਤਰ੍ਹਾਂ ਇੱਥੇ ਹੋਲਾ ਮਹੱਲਾ ਖੇਡਿਆ ਜਾਂਦਾ ਹੈ।
ਜੀ, ਅ, ਅੱਜ ਸਪੈਸ਼ਲ ਆਏ ਸੀ ਇੱਥੇ ਜਾਂ?
ਸਪੈਸ਼ਲ ਜੀ, ਸਪੈਸ਼ਲ ਹੋਲੇ ਮਹੱਲੇ ਵਾਸਤੇ ਆਇਆ। ਵੈਸੇ ਤਾਂ ਤਿੰਨ ਮਹੱਲੇ ਹੁੰਦੇ ਨੇ। ਦੁਸਹਿਰੇ ਦਾ ਮਹੱਲਾ ਹੁੰਦਾ ਸੀਗਾ ਕਿਸੇ ਟਾਈਮ ਵਿੱਚ, ਦੀਵਾਲੀ ਦਾ ਹੁੰਦਾ ਸੀ, ਵਿਸਾਖੀ ਦਾ ਹੁੰਦਾ ਸੀ, ਕਰ ਕਰਾ ਕੇ ਹੁਣ ਇੱਕੋ ਹੀ ਰਹਿ ਗਿਆ ਹੋਲਾ ਮਹੱਲਾ।
ਜੀ।
ਤੇ ਅਸੀਂ ਕਿਉਂ ਨਾ ਇਹਨੂੰ ਗੁਰੂ ਸਾਹਿਬ ਦੇ ਨਾਲ ਮਨਾਈਏ, ਗੁਰੂ ਦੀ ਗੋਦ ਵਿੱਚ।
ਹਰ ਵਾਰ ਨਾ ਪਰਫਿਊਮ ਤੋਂ ਰੋਕ ਲਗਾਈ ਜਾਂਦੀ ਕਿ ਪਰਫਿਊਮ 'ਚ ਕੈਮੀਕਲ ਬਹੁਤ ਹੁੰਦੇ, ਲੇਕਿਨ ਫਿਰ ਵੀ ਸੰਗਤ ਲੈ ਕੇ ਆਂਦੀ, ਕੀ ਕਹਿਣਾ ਚਾਹੋ?
ਐਸੇ ਬਾਰੇ ਇਹ ਕਹਾਂਗੇ ਕਿ ਮਿਸਟ ਲੈ ਕੇ ਆਓ, ਵਾਟਰ ਬੇਸ ਪਰਫਿਊਮ ਲੈ ਕੇ ਆਓ, ਐਲਕੋਹਲ ਵਾਲੇ ਨਾ ਲੈ ਕੇ ਆਓ। ਐਲਕੋਹਲ ਵਾਲੇ ਅੱਖਾਂ ਨੂੰ ਵੀ ਖਰਾਬ ਕਰਦੇ ਨੇ ਨਾ। ਐਜ਼ ਅ ਪਰਫਿਊਮਰ, ਮੇਰੀ ਆਪਣੀ ਫੈਕਟਰੀ ਹੈ ਦਿੱਲੀ ਬਵਾਨਾ ਦੇ ਅੰਦਰ, ਮੈਂ ਪਰਫਿਊਮ ਦਾ ਬਲੈਂਡਰ ਹੈਗਾ।
ਜੀ ਜੀ
ਮੈਂ ਇਹ ਕਹਿ ਸਕਦਾ ਕਿ ਐਲਕੋਹਲ ਵਾਲੇ ਨਾ ਲੈ ਕੇ ਆਓ, ਮਿਸਟ ਵਿੱਚ ਵਾਟਰ ਬੇਸ ਪਰਫਿਊਮ ਲੈ ਕੇ ਆਓ, ਜ਼ਰੂਰ ਲੈ ਕੇ ਆਓ, ਉਹ ਵਾਲੇ ਹੀ ਲੈ ਕੇ ਆਓ, ਦੂਸਰੇ ਨਾ ਲੈ ਕੇ ਆਓ।
ਠੀਕ ਹੈ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਹੋਲੇ ਮਹੱਲੇ ਦਾ ਦਿਵਸ ਹੈ, ਪੁਰਬ ਹੈ, ਖਾਲਸੇ ਦੀ ਝੋਲੀ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਪਾਇਆ। ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ, ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਹਰ ਜੋ ਤਿਉਹਾਰ ਹੈ ਮੁਬਾਰਕ ਹੈ। ਖਾਲਸੇ ਦਾ ਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਪਰ ਜੋ ਸੱਚਾ ਸਿੱਖ ਹੈ, ਗੁਰੂ ਦਾ ਪਿਆਰਾ ਹੈ, ਉਹ ਹਰਿਮੰਦਰ ਸਾਹਿਬ ਜਾਂ ਹਜ਼ੂਰ ਸਾਹਿਬ ਵੱਖ ਵੱਖ ਜਗ੍ਹਾ ਤੇ ਜਾ ਕੇ ਖਾਲਸੇ ਦਾ ਹੋਲਾ ਮਹੱਲਾ ਮਨਾਉਂਦਾ ਹੈ। ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਰਾਮਦਾਸ ਦੇ ਚਰਨਾਂ 'ਚ ਝੋਲੀਆਂ ਭਰ ਕੇ ਜਾਓ, ਸੁੱਖ ਸ਼ਾਂਤੀ ਪ੍ਰਾਪਤ ਕਰੋ। ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਉਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਫੁੱਲਾਂ ਨਾਲ ਹੋਲੀ ਖੇਡੀ, ਕੀ ਲੱਗਾ?
ਬਹੁਤ ਵਧੀਆ, ਇੱਕ ਮਨ ਨੂੰ ਸਕੂਨ ਮਿਲਿਆ, ਜੋ ਇੱਕ ਕੀ ਠੰਡਕ ਮਿਲੀ ਇੱਥੇ ਆ ਕੇ ਸੰਗਤ ਦੇ ਦਰਸ਼ਨ ਕਰਕੇ। ਪਰ ਇੱਕ ਬੇਨਤੀ ਕਰਾਂਗੇ ਸੰਗਤ ਨੂੰ, ਅਗਾਂਹ ਤੋਂ ਜਦੋਂ ਵੀ ਇੱਥੇ ਤੁਸੀਂ ਸਪਰੇਅ ਲੈ ਕੇ ਆਓ, ਅਲਕੋਹਲ ਤੋਂ ਬਿਨਾਂ ਲੈ ਕੇ ਆਓ। ਕੋਈ ਗੁਰੂ ਸਾਹਿਬਾਂ ਦੇ ਉੱਤੇ ਇਹ ਸਪਰੇਅ ਹੋਣਾ ਹੁੰਦਾ, ਸੰਗਤ ਦੇ ਉੱਪਰ ਹੋਣਾ, ਤੇ ਬਿਨਾਂ ਅਲਕੋਹਲ ਤੋਂ ਯੂਜ਼ ਕਰੋ, ਕੋਈ ਕੈਮੀਕਲ ਨਾ ਵਿੱਚ ਪਾਇਆ ਜਾਵੇ।
ਐਸਜੀਪੀਸੀ ਦੇ ਪ੍ਰਬੰਧ ਕਿੱਦਾਂ ਦੇ ਲੱਗੇ?
ਬਹੁਤ ਵਧੀਆ ਅਰੇਂਜਮੈਂਟ ਉਹਨਾਂ ਦਾ, ਬਹੁਤ ਪ੍ਰਬੰਧ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਠੀਕ।
ਸੋ ਇਹ ਅਲੌਕਿਕ ਤਸਵੀਰਾਂ ਸਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ, ਜਿੱਥੇ ਕਿ ਸੰਗਤਾਂ ਵੱਲੋਂ ਸ- ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਫੁੱਲਾਂ ਦੇ ਨਾਲ ਜਿਹੜਾ ਹੈ ਹੋਲਾ ਜਿਹੜਾ ਹੈ ਉਹ ਖੇਲਿਆ ਗਿਆ ਹੈ ਤੇ ਨਾਲ ਹੀ ਇਹ ਨਜ਼ਾਰਾ ਵੇਖਣ ਵਾਸਤੇ ਦੂਰ ਦਰਾਡਿਆਂ ਤੋਂ ਸ਼ਰਧਾਲੂ ਜਿਹੜੇ ਸਨ ਉਹ ਪਹੁੰਚੇ ਹੋਏ ਸਨ। ਲੇਕਿਨ ਕਿਤੇ ਨਾ ਕਿਤੇ ਇਸ ਤਸਵੀਰਾਂ ਨੂੰ ਮੋਬਾਈਲਾਂ ਦੇ ਵਿੱਚ ਵੀ ਜਿਹੜਾ ਹੈ ਬਹੁਤ ਕੈਦ ਕੀਤਾ ਗਿਆ ਤੇ ਇਹ ਨਜ਼ਾਰਾ ਵੇਖਣ ਵਾਸਤੇ ਲੋਕ ਦੇਸ਼ਾਂ ਤੇ ਵਿਦੇਸ਼ਾਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੇ ਨੇ। ਉੱਥੇ ਹੀ ਜਿੱਥੇ ਇੱਕ ਪਾਸੇ ਸ- ਸਾਰੇ ਅ, ਧਰਮਾਂ ਦੇ ਵਿੱਚ ਹੋਲੀ ਦਾ ਤਿਉਹਾਰ ਜਿਹੜਾ ਹੈ ਬੜੀ ਸ਼ਰਧਾ ਤੇ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਸਿੱਖ ਕੌਮ ਦੇ ਵਿੱਚ ਹੋਲੇ ਦਾ ਅਲੱਗ ਹੀ ਮਹੱਤਵ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ ਤੇ ਇਸ ਹੋਲੇ ਦੇ ਦੌਰਾਨ ਇਹ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਲੋਕਾਂ ਨੂੰ ਮਨਮੋਹਕ ਜਿਹੜੀਆਂ ਨੇ ਉਹ ਨਜ਼ਰ ਆਉਂਦੀਆਂ ਨੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ, ਪੰਜਾਬ ਨਾਓ।